आप देख रहे हो Daily Public Live।
ਜ਼ਿਲਾ ਕਾਨੂੰਨੀ ਸੇਵਾਵਾਂ ਅਥਾਰਟੀ ਪਠਾਨਕੋਟ ਦੇ ਚੇਅਰਮੈਨ ਕਮ ਜ਼ਿਲ੍ਹਾ ਅਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਅਤੇ ਸੀਜੇਐਮ ਰੋਪਿੰਦਰ ਸਿੰਘ ਦੇ ਨਿਰਦੇਸ਼ਾਂ ਅਨੁਸਾਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਯੂਥ ਅਗੇਂਸਟ ਡਰੱਗਸ ਮੁਹਿੰਮ ਦੇ ਤਹਿਤ ਸੁਜਾਨਪੁਰ 'ਚ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੈਨਲ ਐਡਵੋਕੇਟ ਰਖੀਆ ਪੰਡਿਤ ਅਤੇ ਪੀਐਲਵੀ ਵਿਨੋਦ ਕੁਮਾਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਹ ਰੈਲੀ ਪੁਲ ਨੰਬਰ 5 ਤੋਂ ਸ਼ੁਰੂ ਹੋ ਕੇ ਐਮਸੀ ਰੋਡ ਤੋਂ ਹੁੰਦੀ ਹੋਈ ਸਬਜ਼ੀ ਮੰਡੀ ਵਿੱਚ ਸਮਾਪਤ ਹੋਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੀਐਲਵੀ ਵਿਨੋਦ ਕੁਮਾਰ ਨੇ ਦੱਸਿਆ ਕਿ ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪਠਾਨਕੋਟ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਦੀ ਅਗਵਾਈ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਛੇ ਬਲਾਕ ਪਠਾਨਕੋਟ, ਸੁਜਾਨਪੁਰ, ਨਰੋਟ ਜੈਮਲ ਸਿੰਘ, ਬੁਮਿਆਲ, ਧਾਰ ਅਤੇ ਘਰੋਟਾ ਵਿਖੇ ਯੂਥ ਅਗੇਂਸਟ ਡਰੱਗਸ ਰੈਲੀਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਉਹਨਾਂ ਦੱਸਿਆ ਕਿ ਪੰਜਾਬ ਦਾ ਯੂਥ ਵਰਗ ਨਸ਼ੇ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪੰਜਾਬ ਜੋ ਕਿ ਹਮੇਸ਼ਾ ਹੀ ਆਪਣੀ ਬਹਾਦਰੀ ਲਈ ਪ੍ਰਸਿੱਧ ਰਿਹਾ ਹੈ, ਪੰਜਾਬ ਦੇ ਵੀਰਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਅਹਿਮ ਰੋਲ ਨਿਭਾਇਆ ਹੈ, ਪਰ ਅੱਜ ਦਾ ਯੂਥ ਵਰਗ ਨਸ਼ੇ ਵਿੱਚ ਡੁੱਬ ਕੇ ਆਪਣੀ ਜਵਾਨੀ ਖਰਾਬ ਕਰ ਰਿਹਾ ਹੈ, ਜਿਸ ਨੂੰ ਬਚਾਉਣ ਲਈ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਹਨ।
ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਸਾਡਾ ਯੁੱਧ, ਸਾਡਾ ਯੁੱਧ, ਸਾਡਾ ਯੁੱਧ।
Slow, slow.
ਆਓ ਮਿਲ ਕੇ ਲੜੀਏ ਯੁੱਧ। ਸਾਡਾ ਯੁੱਧ, ਸਾਡਾ ਯੁੱਧ।
ਨਸ਼ਾ ਭਜਾਓ, ਨਸ਼ਾ ਭਜਾਓ, ਨਸ਼ਾ ਭਜਾਓ।
ਸਾਡਾ ਯੁੱਧ, ਸਾਡਾ ਯੁੱਧ, ਸਾਡਾ ਯੁੱਧ।
ਅੱਜ ਸੁਜਾਨਪੁਰ ਦੇ ਵਿੱਚ ਜ਼ਿਲ੍ਹਾ ਕਾਨੂੰਨੀ ਅਥਾਰਟੀ ਡਿਸਟ੍ਰਿਕਟ ਪਠਾਨਕੋਟ ਵਾਲੇ ਪਾਸਿਓਂ ਸਾਡੇ ਮਾਨਯੋਗ ਸੈਸ਼ਨ ਜੱਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨਸ਼ਾ ਛਡਾਓ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਉਸੇ ਕੜੀ 'ਚ ਅੱਜ ਸੁਜਾਨਪੁਰ ਦੇ ਵਿੱਚ ਵੀ ਨਸ਼ਾ ਛਡਾਓ ਰੈਲੀ ਜਿਹੜੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਕਾਫੀ ਸੰਸਥਾ ਨੇ ਬਹੁਤ ਵੱਡੀ ਪੱਧਰ ਦੇ ਵਿੱਚ ਇਸ ਰੈਲੀ ਦੇ ਵਿੱਚ ਭਾਗ ਲਿਆ ਔਰ ਨੌਜਵਾਨਾਂ ਨੂੰ ਅਵੇਅਰ ਕੀਤਾ ਕਿ ਅਸੀਂ ਨਸ਼ਾ ਮੁਕਤ ਆਪਣਾ ਪੰਜਾਬ, ਆਪਣਾ ਸ਼ਹਿਰ, ਆਪਣਾ ਮੁਹੱਲਾ ਨਸ਼ਾ ਮੁਕਤ ਬਣਾਈਏ। ਮੈਂ ਸੈਸ਼ਨ ਜੱਜ ਸਾਹਿਬ ਦਾ, ਉਹਨਾਂ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਕਦਮ ਹੈ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਚੁੱਕਿਆ। ਜੈ ਹਿੰਦ, ਜੈ ਭਾਰਤ।
ਬਹੁਤ ਹੀ ਸ਼ਲਾਘਾਯੋਗ ਕੰਮ ਜੋ ਸਾਡੇ ਜੱਜ ਸਾਹਿਬ ਜੀ ਨੇ ਕਿ ਇੱਕ ਮੁਹਿੰਮ ਛੇੜੀ ਪਈ ਯੁੱਧ ਨਸ਼ਾ ਵਿਰੁੱਧ। ਸੇਵਾ ਕਾਨੂੰਨੀ ਅਥਾਰਟੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਸ਼ਹਿਰ ਸੁਜਾਨਪੁਰ ਦੇ ਵਿੱਚ ਅਸੀਂ ਰੈਲੀ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਨਸ਼ਾ ਰੂਪੀ ਕੋਹੜ ਨੂੰ ਆਪਣੇ ਜੀਵਨ ਚੋਂ, ਆਪਣੇ ਸਮਾਜ ਦੇ ਵਿੱਚੋਂ ਅਸੀਂ ਖਤਮ ਕਰੀਏ ਔਰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਈਏ। ਜੈ ਭਾਰਤ, ਜੈ ਸੰਵਿਧਾਨ।
ਮੈਂ ਰਿਟਾਇਰਡ ਮਾਸਟਰ ਰਤਨ ਚੰਦ। ਮੈਂ ਪੰਜਾਬ ਦੇ ਲੋਕਾਂ ਨੂੰ ਛੱਡ ਕੇ ਭਾਰਤ ਦੇ ਪੂਰੇ ਲੋਕਾਂ ਨੂੰ ਇਹ ਬੇਨਤੀ ਕਰਨ ਆਇਆ ਕਿ ਨਸ਼ੇ ਤੋਂ ਬਚੋ, ਕਿਉਂਕਿ ਨਸ਼ੇ ਨੇ ਸਾਰੇ ਜਵਾਨੀ ਅਵਸਥਾ ਨੂੰ ਸਾਰਿਆਂ ਨੂੰ ਬਰਬਾਦ ਕਰਤਾ ਹੈ। ਜੇ ਦੇਸ਼ ਨੂੰ ਬਚਾਉਣਾ, ਨਸ਼ੇ ਨੂੰ ਭਗਾਓ ਇੱਥੋਂ। ਜੇ ਨਸ਼ਾ ਇਸੇ ਤਰ੍ਹਾਂ ਤੁਰਿਆ ਰਿਹਾ ਤਾਂ ਬਹੁਤ ਬੁਰਾ ਹਾਲ ਹੋਣਾ ਹੈ। ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹ ਤਬਾਹ ਹੋ ਜਾਏਗੀ। ਮਿਹਰਬਾਨੀ ਕਰਕੇ ਸਾਡੇ ਵੱਲੋਂ ਅਪੀਲ ਹੈ ਕਿ ਇਹ ਜਿਹੜਾ ਨਸ਼ਾ ਹੈ, ਇਹਨੂੰ ਖਤਮ ਕੀਤਾ ਜਾਏ। ਜੋ ਸਾਡੇ ਸੈਸ਼ਨ ਜੱਜ ਸਾਹਿਬ ਨੇ ਲੋਕਾਂ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਇਹ ਰੈਲੀਆਂ ਕੱਢੋ, ਖਿਲਾਫ ਲੋਕਾਂ ਨੂੰ ਜਾਗਰਤ ਕਰੋ, ਮੈਂ ਉਹਨਾਂ ਦਾ ਵੀ ਆਭਾਰੀ ਹਾਂ। ਧੰਨਵਾਦ ਜੀ।
ਨਸ਼ਾ ਮੁਕਤ ਬਣਾਉਣ ਲਈ ਸਰਕਾਰ ਵੱਲੋਂ ਜਿਹੜੀ ਵੱਖ-ਵੱਖ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ, ਉਸੇ ਕੜੀ ਵਿੱਚ ਅੱਜ ਜ਼ਿਲਾ ਕਾਨੂੰਨੀ ਸੇਵਾ ਅਥਾਰਟੀ ਪਠਾਨਕੋਟ ਵੱਲੋਂ ਸੈਸ਼ਨ ਜੱਜ ਜੀ ਦੀ ਅਗਵਾਈ ਵਿੱਚ ਸੁਜਾਨਪੁਰ ਵਿੱਚ ਇੱਕ ਰੈਲੀ ਕੱਢੀ ਹੈ, ਜਿਸ ਵਿੱਚ ਸਾਰੀਆਂ ਹੀ ਧਾਰਮਿਕ, ਰਾਜਨੀਤਿਕ ਤੇ ਰਿਟਾਇਰਡ ਪੈਨਸ਼ਨਰ ਐਸੋਸੀਏਸ਼ਨ ਨੇ ਹਿੱਸਾ ਲਿਆ ਹੈ। ਮੈਂ ਇਸ ਮੌਕੇ ਤੇ ਇੱਕ ਨਿਵੇਦਨ ਕਰਨਾ ਹਾਂ ਕਿ ਆਓ ਅਸੀਂ ਸਾਰੇ ਮਿਲ ਕੇ ਜਾਤੀ, ਧਰਮ, ਨਸਲ, ਰਾਜਨੀਤੀ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ ਆਪਣਾ ਪੂਰਾ ਯੋਗਦਾਨ ਦਈਏ। ਇਸੇ ਨਾਲ ਸਾਡਾ ਇਹ ਮਕਸਦ ਪੂਰਾ ਹੋ ਸਕਦਾ ਹੈ। ਇਹਨਾਂ ਸ਼ਬਦਾਂ ਨਾਲ ਜੈ ਹਿੰਦ, ਜੈ ਭਾਰਤ।